तरनतारन जिले में एसबीडी नागरिक अधिकार सुरक्षा एसोसिएशन के जिला प्रभारी अंग्रेज के नेतृत्व में हुई बैठक, जिसमें मुख्य अतिथि एसबीडी नागरिक अधिकार सुरक्षा एसोसिएशन के राज्य निर्देशक रंजीत सिंह संधू थे। संयुक्त निर्देशक गुरमीत सिंह संधू, एससी एसटी निर्देशक अवतार सिंह घरिंडा, महिला सेल की निर्देशक मैडम चरणजीत और वेरका टीम के साथ पहुंचे। बैठक में विशेष अधिकारी, महिला अधिकारी, जिला प्रभारी, विभिन्न स्थानों से जिला अधिकारियों ने भाग लिया। इसमें समाज के कल्याण के लिए विशेष चर्चा की गई। इस बैठक में राज्य टीम ने सभी और उनके अधिकारों के बारे में जानकारी दी और नशे के खिलाफ, गुंडागर्दी के खिलाफ, भ्रूण हत्या के खिलाफ, बाल मजदूरी के खिलाफ, अत्याचारियों के खिलाफ, महिलाओं के अधिकारों और अन्य जन कल्याण समाज सेवा के कार्यों के लिए काम करने को कहा। पत्रकार संतोष राजपूत के साथ कैमरामैन अमृतपाल की विशेष रिपोर्ट।
ਹਾਂਜੀ ਸਰ, ਅੱਜ ਸਿਵਲ ਰਾਈਟਸ ਪ੍ਰੋਟੈਕਸ਼ਨ ਦੀ ਤਰਨਤਾਰਨ ਵਿਖੇ ਮੀਟਿੰਗ ਕੀਤੀ ਗਈ ਹੈ, ਕੀ ਸਰ ਕਹਿਣਾ ਚਾਹੁੰਦੇ ਇਸ ਬਾਰੇ?
ਅੱਜ ਤਰਨਤਾਰਨ ਦੀ ਪਵਿੱਤਰ ਧਰਤੀ ਤੇ ਐਸਬੀਡੀ ਸਿਵਲ ਰਾਈਟ ਪ੍ਰੋਟੈਕਸ਼ਨ ਦੀ ਇੱਕ ਮੀਟਿੰਗ ਕੀਤੀ ਗਈ। ਸਰਦਾਰ ਅੰਗਰੇਜ਼ ਸਿੰਘ ਜੀ, ਡਿਸਟ੍ਰਿਕਟ ਆਫੀਸਰ, ਔਰ ਉਹਨਾਂ ਦੀ ਪੂਰੀ ਟੀਮ ਇੱਥੇ ਅੱਜ ਜੋ ਮੀਟਿੰਗ ਕੀਤੀ ਗਈ ਹੈ, ਉਹ ਇਸ ਸੰਬੰਧ ਦੇ ਵਿੱਚ ਹੈ ਕਿ ਜੋ ਵੀ ਸਮਾਜ ਦੇ ਵਿੱਚ ਗਰੀਬ ਵਰਗ ਦੇ ਲੋਕਾਂ ਦੇ ਨਾਲ ਹੋ ਰਿਹਾ ਵਾ, ਉਹਦੇ ਬਾਰੇ ਇੱਥੇ ਵਿਚਾਰ ਚਰਚਾ ਕੀਤਾ ਗਿਆ ਅਤੇ ਐਸਬੀਡੀ ਸਿਵਲ ਰਾਈਟ ਪ੍ਰੋਟੈਕਸ਼ਨ ਦੀ ਸ਼ਕਤੀਆਂ ਦੇ ਬਾਰੇ ਦੱਸਿਆ ਗਿਆ।
ਇਹ ਸਰ ਸਿਵਲ ਰਾਈਟ ਪ੍ਰੋਟੈਕਸ਼ਨ ਦੇ ਵਿੱਚ ਕੀ ਸਰ ਇਹ ਮਿਲ ਰਿਹਾ ਵਾ, ਜਿਸ ਤਰ੍ਹਾਂ ਕਿ ਮੰਨ ਲਓ ਆਮ ਜਨਤਾ, ਜਿੱਦਾਂ ਕਿ ਦੇਖਿਆ ਜਾ ਰਿਹਾ ਵਾ, ਥਾਣੇ ਦੇ ਵਿੱਚ ਕਈਆਂ ਨੂੰ ਧੱਕੇ ਖਾਣੇ ਪੈ ਰਹੇ ਆ ਜਾਂ ਕਿਸੇ ਹ- ਕੋਈ ਤਰ੍ਹਾਂ ਦੀਆਂ ਵਧੀਕੀਆਂ ਹੋ ਰਹੀਆਂ ਨੇ, ਇਹਦੇ ਸੰਬੰਧ ਸਰ ਤੇ ਥੋੜ੍ਹੀ ਜਿਹੀ ਜਾਣਕਾਰੀ ਦਿਓ ਵੀ ਇਹ ਕੀ ਇਹ ਕਿਸ ਤਰ੍ਹਾਂ ਉਹਨਾਂ ਦਾ ਜਿਹੜਾ ਕਿ ਮਸਲੇ ਹੱਲ ਕਰਵਾਏ ਜਾਣਗੇ।
ਐਸਬੀਡੀ ਸਿਵਲ ਰਾਈਟ ਪ੍ਰੋਟੈਕਸ਼ਨ, ਜਿਸ ਤਰ੍ਹਾਂ ਤੁਸੀਂ ਅਹ, ਥਾਣਿਆਂ ਦੀ ਗੱਲ ਕੀਤੀ ਹੈ ਜਾਂ ਹੋਰ ਸਰਕਾਰੀ ਅਦਾਰਿਆਂ ਦੀ ਗੱਲ ਕੀਤੀ ਹੈ, ਸਿਵਲ ਰਾਈਟ ਪ੍ਰੋਟੈਕਸ਼ਨ ਦੀਆਂ ਜੋ ਟੀਮਾਂ ਵਾ ਪੂਰੇ ਪੰਜਾਬ, ਇੰਡੀਆ ਦੇ ਵਿੱਚ ਹਨ ਔਰ ਅੱਜ ਤਰਨਤਾਰਨ ਦੇ ਵਿੱਚ ਵੀ ਟੀਮ ਤਾਂ ਬੜੇ ਚਿਰ ਦੀ ਪਹਿਲਾਂ ਦੀ ਬਣੀ ਹੈ। ਦੇਖੋ, ਜਿਸ ਤਰੀਕੇ ਦੇ ਨਾਲ ਜਿਸ ਤਰੀਕੇ ਸਾਡੇ ਕੋਲ ਮਸਲੇ ਆਉਂਦੇ ਨੇ ਸਿਵਲ ਰਾਈਟ ਪ੍ਰੋਟੈਕਸ਼ਨ ਦੇ ਕੋਲ, ਅਸੀਂ ਫਿਰ ਜੇ ਉਹ ਕੋਰਟ- ਕਿਸੇ ਵੀ ਥਾਣੇ ਦੇ ਵਿੱਚ ਹੁੰਦਾ ਵਾ ਜਾਂ ਕਿਸੇ ਹੋਰ ਸਰਕਾਰੀ ਅਦਾਰੇ ਦੇ ਵਿੱਚ ਹੁੰਦਾ ਵਾ, ਸਾਡੇ ਡਿਸਟ੍ਰਿਕਟ ਆਫੀਸਰ ਲੱਗੇ ਨੇ, ਉਹ ਮਸਲਿਆਂ ਨੂੰ ਜਾ ਕੇ ਹੱਲ ਕਰਦੇ ਨੇ, ਮਸਲਾ ਸੁਣਿਆ ਜਾਂਦਾ ਵਾ। ਜੇਕਰ ਉਹ ਐਪਲੀਕੇਸ਼ਨ ਸਾਡੇ ਆਫਿਸ ਦੇ ਵਿੱਚ ਆਉਂਦੀ ਹੈ, ਫਿਰ ਉਹ ਐਪਲੀਕੇਸ਼ਨ ਦੇ ਆਧਾਰ ਤੇ ਜਿਹੜਾ ਉਹ ਕੰਮ ਕੀਤਾ ਜਾਂਦਾ ਵਾ।
ਅੱਜ ਸਰ ਨਵੇਂ ਕੋਈ ਆਫੀਸਰਾਂ ਦੀ ਕਿੰਨਿਆਂ ਦੀ ਜੁਆਇਨਿੰਗ ਕੀਤੀ ਗਈ?
ਅੱਜ ਸਾਡੇ, ਮੈਂ ਤੁਹਾਨੂੰ ਪਹਿਲਾਂ ਵੀ ਦੱਸ ਚੁੱਕਾ ਕਿ ਟੀਮ ਆਲਰੇਡੀ ਇੱਥੇ ਬਣੀ ਸੀਗੀ ਔਰ ਅੱਜ ਵੀ ਇੱਥੇ ਜਿਹੜੀ ਆ ਪੰਜ ਤੋਂ ਚਾਰ ਜਿਹੜੇ ਆਫੀਸਰ ਸੀਗੇ ਸਾਡੇ, ਉਹਨਾਂ ਦੀ ਨਵੀਂ ਜੁਆਇਨਿੰਗ ਵੀ ਇੱਥੇ ਕੀਤੀ ਗਈ ਹੈ। ਉਹਨਾਂ ਨੂੰ I card ਦਿੱਤੇ ਗਏ ਨੇ ਔਰ ਸਿਵਲ ਰਾਈਟ ਪ੍ਰੋਟੈਕਸ਼ਨ ਦੀਆਂ ਜਿਹੜੀਆਂ ਸ਼ਰਤੀਆਂ ਦੇ ਬਾਬਤ ਤੋਂ ਜਾਣੂ ਜਿਹੜਾ ਉਹਨਾਂ ਨੂੰ ਕਰਵਾਇਆ ਗਿਆ ਵਾ।
ਜਿਸ ਤਰ੍ਹਾਂ ਕਿ ਸਰ, ਕੁਝ ਤੇ ਦੋ ਸਾਲ ਤੋਂ ਪਹਿਲਾਂ ਵੀ ਤੁਹਾਡੇ ਆਫੀਸਰ ਸੰਦੀਪ ਉੱਪਲ ਭਿੱਖੀਵਿੰਡ ਤੋਂ ਲਗਾਏ ਗਏ, ਕੁਝ ਸਮੇਂ ਤੋਂ ਕੰਮ ਉਹਨਾਂ ਨੇ ਜਿਹੜਾ ਕਿ ਆਪਣਾ ਬੰਦ ਕਰ ਦਿੱਤਾ, ਅੱਜ ਫਿਰ ਉਹਨਾਂ ਨੂੰ ਫਿਰ ਜੁਆਇਨਿੰਗ ਕੀਤੀ ਗਈ। ਇਸ ਸੰਬੰਧ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਸ਼੍ਰੀਮਾਨ ਸੰਦੀਪ ਉੱਪਲ ਜੀ ਪਹਿਲਾਂ ਵੀ ਕੰਮ ਕਰਦੇ ਰਹੇ ਵਾ ਸਾਡੇ ਨਾਲ ਔਰ ਅੱਜ ਤੋਂ ਫਿਰ ਤੋਂ ਨਵੇਂ ਤਰੀਕੇ ਦੇ ਨਾਲ, ਨਵੇਂ ਉਤਸ਼ਾਹ ਦੇ ਨਾਲ ਉਹਨਾਂ ਨੇ ਐੱਸਬੀਡੀ ਸਿਵਲ ਰਾਈਟ ਪ੍ਰੋਟੈਕਸ਼ਨ ਨੂੰ ਜੁਆਇਨਿੰਗ ਕੀਤੀ ਹੈ ਔਰ ਉਹਨੂੰ ਅਸੀਂ ਉਹਨਾਂ ਤੋਂ ਇਹ ਆਸ ਕਰਦੇ ਹਾਂ ਉੱਪਲ ਸਾਹਿਬ ਤੋਂ ਕਿ ਜਿਹੜੀ ਉਹਨਾਂ ਨੂੰ ਇਹ ਜ਼ਿੰਮੇਵਾਰੀ ਫਿਰ ਤੋਂ ਇੱਕ ਸਪੈਸ਼ਲ ਅਫਸਰ ਦੀ ਜਾਂ ਉਹਨਾਂ ਨੂੰ ਸੇਵਾ ਦਾ ਇੱਕ ਮੌਕਾ ਦਿੱਤਾ ਗਿਆ ਵਾ, ਉਹ ਮੈਂ ਆਸ ਕਰਦਾ ਉਹਨਾਂ ਤੋਂ ਕਿ ਉਹ ਉੱਪਲ ਸਾਹਿਬ ਉਸ ਨੂੰ ਆਪਣੀ ਤਨਦੇਹੀ ਦੇ ਨਾਲ ਨਿਭਾਉਣਗੇ ਔਰ ਸਿਵਲ ਰਾਈਟ ਪ੍ਰੋਟੈਕਸ਼ਨ ਨੂੰ ਜਿਹੜਾ ਵਾ ਹੋਰ ਅੱਗੇ ਲੈ ਕੇ ਜਾਣਗੇ।
ਸਰ, ਆਮ ਜਨਤਾ ਨੂੰ ਤੁਸੀਂ ਕੀ ਅਪੀਲ ਕਰਦੇ ਹੋ?
ਆਮ ਜਨਤਾ ਨੂੰ ਮੈਂ ਇਹੋ ਰਿਕੁਐਸਟ ਕਰਦਾ ਵਾਂ ਕਿ ਸਿਵਲ ਰਾਈਟ ਪ੍ਰੋਟੈਕਸ਼ਨ ਦੇ ਨਾਲ ਜੁੜੋ ਔਰ ਜੋ ਤੁਹਾਡੇ ਰਾਈਟਸ ਹੈਗੇ ਨੇ ਉਹਨਾਂ ਨੂੰ ਪਹਿਚਾਣੋ। ਜਿੱਥੇ ਵੀ ਕਿਸੇ ਦੇ ਨਾਲ ਧੱਕਾ ਹੁੰਦਾ ਵਾ, ਸਿਵਲ ਰਾਈਟ ਪ੍ਰੋਟੈਕਸ਼ਨ ਉਹਨਾਂ ਦੇ ਨਾਲ ਖੜੀ ਹੈ ਔਰ ਆਮ ਜਨਤਾ ਤੱਕ ਸਾਡੇ ਸੰਦੀਪ ਉੱਪਲ ਜੀ, ਅੰਗਰੇਜ਼ ਜੀ, ਸੁਖਦੇਵ ਜੀ ਔਰ ਪੂਰੀ ਜਿਹੜੀ ਸਾਡੀ ਟੀਮ ਹੈ ਤਰਨਤਾਰਨ ਤੋਂ, ਉਹ ਜਨਤਾ ਦੇ ਨਾਲ ਖੜੀ ਹੈ।
Thank you. ਅੱਜ ਮੈਡਮ, ਕੀ ਆਪਣਾ ਨਾਮ ਹੈ ਤੇ ਅੱਜ ਸਿਵਲ ਰਾਈਟ ਪ੍ਰੋਟੈਕਸ਼ਨ ਦੀ ਤਰਨਤਾਰਨ ਤੁਸੀਂ ਮੀਟਿੰਗ ਕੀਤੀ, ਕੀ ਕਹਿਣਾ ਚਾਹੁੰਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਚਰਨਜੀਤ ਕੌਰ ਵੇਰਕਾ, Civil Rights Protection Women Cell Punjab, Director of Punjab, ਜੋ ਅੱਜ ਤਰਨਤਾਰਨ ਵਿਖੇ ਸਾਡੇ ਡੀਓ ਆਫੀਸਰ ਸੀਆਰਪੀਏ ਦੇ ਸਰਦਾਰ ਅੰਗਰੇਜ਼ ਸਿੰਘ ਜੀ ਦੇ ਅਗਵਾਈ ਦੇ ਵਿੱਚ ਹੋਈ ਆ ਔਰ ਬਹੁਤ ਵਧੀਆ ਮੀਟਿੰਗ ਕਰਾਈ ਗਈ ਆ ਔਰ ਕਾਫੀ ਇਕੱਠ ਹੋਇਆ ਇਹਦੇ ਵਿੱਚ। ਸਾਡੇ ਜਿੰਨੇ ਵੀ ਸੀਆਰਪੀ ਦੇ ਸਪੈਸ਼ਲ ਆਫੀਸਰ ਨੇ, ਸਾਰਿਆਂ ਨੇ ਆਪਣੀ ਇੱਕ ਸੀਆਰਪੀ ਦੀ ਜੋ ਵੀ ਇੱਕ ਯੂਨਿਟ ਦਿਖਾਈ ਆ ਔਰ ਉਹਦੇ ਤੇ ਜੋ ਵਰਕ ਕਰ ਰਿਹਾ, ਉਹਦੇ ਅਕੋਰਡਿੰਗ ਚੱਲਦੇ ਹੋਏ ਔਰ ਵਧੀਆ ਅੱਜ ਸੁਝਾਅ ਦਿੱਤੇ ਗਏ ਆ ਵੀ ਅਗਰ ਸੀਆਰਪੀ ਜੁਆਇਨ ਕਰੋ ਔਰ ਜੋ ਲੋਕਾਂ ਦੀ ਆਵਾਜ਼ ਕੋਈ ਨਹੀਂ ਬਣਦਾ, ਉਹ ਆਵਾਜ਼ ਬਣ ਕੇ ਉਹਨਾਂ ਦੀ ਅੱਗੇ ਆਓ ਔਰ ਲੋਕਾਂ ਨੂੰ ਜਿਹੜੇ ਹੱਕ ਮਿਲਣੇ ਚਾਹੀਦੇ ਆ, ਉਹਨਾਂ ਦੇ ਹੱਕ ਦਿਵਾਏ ਜਾਣ।
ਜਿਸ ਤਰ੍ਹਾਂ ਦੇਖਿਆ ਜਾ ਰਿਹਾ ਹੈ, ਔਰਤਾਂ ਦੇ ਨਾਲ ਬਹੁਤ ਅਨਿਆਂ ਧੱਕੇ ਹੋ ਰਹੇ ਆ, ਉਹਨਾਂ ਨੂੰ
ਹਾਂਜੀ, ਜ਼ਰੂਰ ਜੀ। ਬਾਕੀ ਇਸ ਅੱਜ ਦੇ ਸਮਾਜ ਦੇ ਵਿੱਚ ਕੁਝ ਅਨਪੜ੍ਹਤਾ ਕਰਕੇ ਵੀ, ਕੁਝ ਈਗੋ ਕਰਕੇ ਵੀ, ਕੁਝ ਐਟੀਟਿਊਡ ਕਰਕੇ ਵੀ ਜਿਹੜੇ ਸਾਡੀਆਂ ਭੈਣਾਂ, ਧੀਆਂ ਭੈਣਾਂ ਲਈ ਬਹੁਤ ਹੀ ਅਤਿਆਚਾਰ ਹੋ ਰਹੇ ਆ, ਅਸੀਂ ਉਹਨਾਂ ਦੇ ਹੱਕ ਲਈ ਖਲੋਂਦੇ ਆ, ਉਹਨਾਂ ਨੂੰ ਹੱਕ ਦਿਵਾਉਂਦੇ ਹਾਂ, ਉਹਨਾਂ ਦੀ ਆਵਾਜ਼ ਬਣਦੇ ਆ। ਜਿਨ੍ਹਾਂ ਦੇ ਜਿਹੜੇ ਅਤਿਆਚਾਰ ਕਰਦੇ ਆ, ਇਹਦੇ ਭਾਗੀ ਬਣਦੇ ਆ, ਉਹਨਾਂ ਨੂੰ ਸਜ਼ਾ ਵੀ ਦਿਵਾਉਂਦੇ।